ਤਨਾਤ ਮੰਦਿਰ ਹੈ ਜੀ ਰਾਜਪੁਰਾ ਰੋਡ ਤੇ ਕਿ ਉੱਥੋਂ ਇੱਕ 6 ਸਾਲ ਦੀ ਬੱਚੀ ਜਿਹੜੀ ਹੈ ਮਿਸਿੰਗ ਹੈ ਜਿਵੇਂ ਹੀ ਇਹ ਗੱਲ ਸਰ ਆਈ ਇਨਫੋਰਮੇਸ਼ਨ ਰੀਸੀਵ ਹੋਈ ਨਾਲ ਦੀ ਨਾਲ ਸਰ ਸਾਰੀ ਪੁਲਿਸ ਜਿਹੜੀ ਹੈ ਰੈਡ ਅਲਰਟ ਤੇ ਹੋ ਗਈ ਹਰ ਤਰ੍ਹਾਂ ਦੇ ਜਿਹੜੇ ਟਰਾਂਸਪੋਰਟ ਮੋਡ ਨੂੰ ਚੈੱਕ ਕੀਤਾ ਗਿਆ ਬੱਸ ਸਟੈਂਡ ਰੇਲਵੇ ਸਟੇਸ਼ਨਸ ਹੋਰ ਵਿਥਿਨ 12 ਆਵਰਸ ਦੇ ਵਿੱਚ ਵਿੱਚ ਲੜਕੀ ਬਰਾਮਦ ਕਰ ਲਈ ਗਈ ਔਰ ਸਰ ਜੋ ਡੀਐਸਪੀ ਸਿਟੀ 1 ਸਰਦਾਰ ਸਤਨਾਮ ਸਿੰਘ ਔਰ ਇੱਕ ਐਸਐਚਓ ਕੋਤਵਾਲੀ ਲੜ ਜਸ ਜਸਪ੍ਰੀਤ ਕਾਲੋ ਇਹਨਾਂ ਦੇ ਨਾਲ ਜਿਹੜੀ ਬਾਕੀ ਵੀ ਸਾਰੀ ਫੋਰਸ ਨਾਕਾਬੰਦੀ ਤੇ ਜਿਵੇਂ ਸਿਟੀ ਸੀਲਿੰਗ ਵਾਲੇ ਨੂੰ ਨਾਲ ਦੀ ਨਾਲ ਇੰਪਲੀਮੈਂਟ ਕੀਤਾ ਗਿਆ ਔਰ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਲੜਕੀ ਵੀ ਬਰਾਮਦ ਹੋ ਗਈ ਐਂਡ ਜਿਹੜਾ ਦੋਸ਼ੀ ਆ ਰਾਜੂ ਨਾਮ ਦਾ 45 ਸਾਲ ਦਾ ਉਹ ਵੀ ਫੜਿਆ ਗਿਆ ਇਹਦੇ ਚ ਦਸਨੀਯੋਗ ਗੱਲ ਇਹ ਹੈ ਕਿ ਇਨਫੋਰਮੇਸ਼ਨ ਜਦੋਂ ਆਈ ਉਹਦੇ ਤੇ ਜੋ ਪੁਲਿਸ ਨੇ ਰਿਐਕਟ ਕੀਤਾ ਔਰ ਨਾਲ ਜੋ ਸਾਨੂੰ ਪਬਲਿਕ ਵੱਲੋਂ ਔਰ ਉਸ ਸਪੀਡਤਾ ਦੀ ਪਰਿਵਾਰ ਨੂੰ ਸਾਡੇ ਤੇ ਵਿਸ਼ਵਾਸ ਰੱਖਿਆ ਗਿਆ ਉਸ ਕਰਕੇ ਅਸੀਂ ਆਪਣੇ ਕੰਮ ਤੇ ਜਿਹੜਾ ਇੱਕਦਮ ਡਟ ਗਏ ਔਰ ਅਸੀਂ ਰਿਜ਼ਲਟ ਦਿੱਤਾ ਤਾਂ ਮੈਂ ਟੀਮ ਪਟਿਆਲਾ ਦਾ ਇੱਕ ਮੈਂਬਰ ਹੋਣ ਦੇ ਨਾਤੇ ਅੰਦਰ ਅੰਡਰ ਦਾ ਲੀਡਰਸ਼ਿਪ ਆਫ ਸ਼੍ਰੀ ਵਰਨੂ ਸ਼ਰਮਾ ਅਸੀਂ ਜਿਵੇਂ ਹੀ ਕੋਈ ਮੈਸੇਜ ਆਂਦਾ ਬਿਲਕੁਲ ਪ੍ਰੋਪਰ ਜਿਹੋ ਐਸਓਪੀ ਬਣੀ ਹੈ ਕੱਲੋਂ ਉੱਪਰ ਜਾਂਦਾ ਔਰ ਸਾਰਾ ਮੈਸੇਜ ਸਾਰੇ ਡਿਸਟ੍ਰਿਕਟ ਚ ਭੇਜਦਾ ਉਹਨੂੰ ਪ੍ਰੋਪਰ ਫੋਲੋ ਕਰਦੇ ਹਾਂ ਨਾਲ ਹੀ ਮੈਂ ਇੱਕ ਤੁਹਾਡੇ ਸਾਰਿਆਂ ਦੇ ਮਾਧਿਅਮ ਤੋਂ ਇੱਕ ਰਿਕਵੈਸਟ ਕਰਦਾ ਕਿ ਜਦੋਂ ਵੀ ਇਦਾਂ ਦੀ ਕੋਈ ਵਾਰਦਾਤ ਹੁੰਦੀ ਹੈ ਤਾਂ ਪੁਲਿਸ ਤੇ ਟਰਸਟ ਕਰਨਾ ਚਾਹੀਦਾ ਹੈ ਮੈਂ ਉਸ ਪਰਿਵਾਰ ਦਾ ਸਮੂਹ ਪਟਿਆਲਾ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਵੀ ਹਾਂ ਜਿਨ੍ਹਾਂ ਨੇ ਏਡੀ ਵੱਡੀ ਸੰਸਨੀ ਚੀਜ਼ ਲਈ ਸਾਨੂੰ ਟਾਈਮ ਦਿੱਤਾ ਸਾਡੇ ਤੇ ਵਿਸ਼ਵਾਸ ਰੱਖਿਆ ਔਰ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਨਜੱਠਣ ਦੇ ਬਜਾਏ ਇਸ ਕੇਸ ਤੇ ਫੋਕਸ ਕੀਤਾ ਔਰ ਇਹਨੂੰ ਟ੍ਰੇਸ ਕੀਤਾ ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਆਫ ਦਿਸ ਕੰਟਰੀ ਸਾਡੀ ਸਾਰਿਆਂ ਦੀ ਮੋਰਲ ਡਿਊਟੀ ਹੈ ਕਿ ਹਰ ਮਾਈਨਰ ਬੱਚੇ ਦੀ ਰਾਖੀ ਰੱਖੀ ਜਾਵੇ ਔਰ ਸਾਡੇ ਐਸਐਸਪੀ ਸਾਹਿਬ ਦੀਆਂ ਬੜੀਆਂ ਸਟ੍ਰਿਕਟ ਗਾਈਡਲਾਈਨਸ ਨੇ ਕਿ ਕਿਸੇ ਤਰ੍ਹਾਂ ਦੇ ਵੀ ਬੋਡੀਲੀ ਕਰਾਇਮ ਅਗੇਂਸਟ ਪਰਸਨ ਔਰ ਐਨਡੀਪੀਐਸ ਜੋ ਯੁਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਉਹਦੇ ਚ ਕੋਈ ਵੀ ਬੰਦਾ ਜਿਹੜਾ ਕਿਸੇ ਤਰ੍ਹਾਂ ਦਾ ਚਾ ਸਾਡੇ ਮੈਕਮੇਜ ਹੰਡਿੰਗ کلب ਹੈ ਚਾਹੇ ਉਹ ਕਿਸੇ ਵੀ ਪੋਜੀਸ਼ਨ 'ਚ ਬੈਠਾ ਹੈ ਕਿਸੇ ਨੂੰ ਕੋਈ ਬਖਸ਼ਿਆ ਨਾ ਜਾਵੇ ਔਰ ਜੋ ਬਣਦੀ ਕਾਰਵਾਈ ਹੈ ਉਹਦੇ ਤੇ ਕੀਤੀ ਜਾਵੇ ਸਰ ਇਹ ਬੇਤੀ ਜੀ ਦਾ ਅਸੀਂ ਬੱਚੀ ਨੂੰ ਕਿਉਂ ਕਿਡਨਾਪ ਕਰਨਾ ਕਹਿੰਦਾ ਅਸੀਂ ਕੋਈ ਰੈਕਟ ਹੈ ਜਾਂ ਕੋਈ ਸਰ ਇਹ ਰੈਕਟ ਨਹੀਂ ਹੈ ਜੀ ਇਹ ਬੱਚੀ ਦਾ ਮੈਡੀਕਲ ਕਰਾਵਾਂਗੇ ਮੈਡੀਕਲ ਤੋਂ ਬਾਅਦ ਇਹਦੇ ਵਿੱਚ ਕਾਫੀ ਜੜੀਆਂ ਹੋਰ ਚੀਜ਼ਾਂ ਬਾਧਾ ਹੋਣਾ ਔਰ ਇਹ ਬੰਦੇ ਨੇ ਮੈਂ ਕਹਾਂਗਾ ਕਿ ਲਸਟ ਚਲਦੇ ਇਹ ਕਿਡਨੈਪ ਕੀਤਾ ਔਰ ਉਦੋਂ ਅੱਗੇ ਮੈਡੀਕਲਸ ਤੋਂ ਬਾਅਦ ਜੋ ਮੈਡੀਕਲ ਦੀ ਫਾਈਨਡਿੰਗ ਆਏਗੀ ਔਰ ਹੋਰ ਹੈ ਉਹਦੇ ਮੁਤਾਬਕ ਜੋ ਤਾਰਾ ਮਾ ਦਾ ਬਾਧਾ ਕੀਤਾ ਜਾਊਗਾ ਇਹ ਬੜਾ ਇੱਕ ਹੀਨੀਅ ਸਰਸੰਸਨੀ ਗੇਸ ਕ੍ਰਾਈਮ ਹੈ ਇਹ ਇਦਾਂ ਦਾ ਕ੍ਰਾਈਮ ਹੈ ਜਿਹਦੇ ਵਿੱਚ ਇਨਸਾਨੀ ਰਿਸ਼ਤੇ ਤਰ ਤਰ ਹੋ ਜਾਂਦੇ ਨੇ ਇਹ ਰਿਸ਼ਤੇ ਸਰ ਇਹ ਬੱਚੀ ਬੱਚੀ ਕਿੱਥੋਂ ਬਰਵਾਤ ਹੋਈ ਸਰ ਬੱਚੀ ਬ੍ਰਹਮਦ ਸਿਚੋ ਸਾਹਿਬ ਬੱਚੀ ਮथुरा ਕਾਲਜ ਦੇ ਕੋਲੇ ਹੀ ਜਦੋਂ ਸਵੇਰੇ ਇਹਦੇ ਰਿਸ਼ਤੇਦਾਰਾਂ ਤੋਂ ਪੁੱਛ ਕੇ ਜਿਹੜੀ ਅਪ੍ਰੀਹੈਂਡ ਕੀਤੇ ਉਦੋਂ ਇਹ ਡਰਦਾ ਮਾਰਾ ਖਬਰਾ ਕੇ ਬੱਚੀ ਨੂੰ ਮथुरा ਕਾਲਜ ਦੇ ਕੋਲੇ ਹੀ ਪਿੱਛੇ-ਪਾਸ਼ੇ ਬਾਈਪਾਸ ਕੋਲੇ ਛੱਡ ਗਿਆ ਸੀ ਤੇ ਅਸੀਂ ਸੀਸੀਟੀਵੀ ਫੁਟੇਜ ਦਾ ਟ੍ਰਾਇਲ ਅੱਗੇ ਫਾਲੋ ਕਰਦੇ ਕਰਦੇ ਬੱਚੀ ਸੰਦੂਠੀ ਕੁਲ ਬਾਈਪਾਸ ਦੇ ਕੋਲੇ ਬੱਚੀ ਬ੍ਰਾਂਡ ਹੋ ਗਈ ਸਵੇਰੇ 9 ਵਜੇ ਸਰ ਇੱਕ ਜਦੋਂ ਉੱਥੇ ਬ੍ਰਾਂਡ ਹੋ ਗਈ ਕਿ ਕਿਸ ਕੰਡੀਸ਼ਨ ਜਿਸ ਨੂੰ ਮੂੰਹ ਬੰਨਿਆ ਸੀ 25 ਜਿਵੇਂ ਨਾਰਮਲ ਸੀ 25 ਸ਼ੀ ਵਾਸ ਐਬਸੋਲੂਟਲੀ ਨਾਰਮਲ ਤੇ ਉਸ ਤੋਂ ਬਾਅਦ ਸੇ ਬੱਚੀ ਦੇ ਜੋ ਸੰ ਤੋਂ ਆਪਦੀ ਮਾਂ ਨੂੰ ਦੱਸਿਆ ਉਸ ਦੇ ਮੁਤਾਬਕ ਅਸੀਂ ਉਹਦੇ ਜਿੰਨੀ ਕੁ ਪੁੱਛ ਕਿਸੇ ਦੀ ਮਾਂ ਦੇ ਸਾਹਮਣੇ ਕੀਤੀ ਗਈ ਉਹਦੇ ਮੁਤਾਬਕ ਅਸੀਂ ਬੰਦੇ ਨੂੰ ਫਾਲੋ ਕਰਨ ਲੱਗੇ ਤੇ ਜਿਹੜਾ ਬੰਦਾ ਹੈ ਯੂਪੀ ਦਾ ਰਹਿਣ ਵਾਲਾ ਹੈ ਯੂਪੀ ਵਾਪਿਸ ਭੱਜਦੀ ਫਰਾਕ ਸੀ ਜਿਹਨੂੰ ਅਸੀਂ ਰੇਲਵੇ ਸਟੇਸ਼ਨ ਤੋਂ ਫੜਿਆ ਸਰ ਇਸ ਤਰ੍ਹਾਂ ਤੋਂ ਪਹਿਲਾਂ ਗੈਸਤਾ ਕੀ ਇਹ ਬੱਚਾ ਨਹੀਂ ਜੀ ਰਿਸ਼ਤੇਦਾਰ ਨਹੀਂ ਇਹ ਸਰ ਉੱਥੇ ਲੋਕਲ ਆਇਟਸ ਨੇ ਮੈਂ ਇਹਦੇ ਵਿੱਚ ਤਾਂ ਹੀ ਐਸਚਓ ਸਭ ਨੂੰ ਕਿਹਾ ਵੀ ਤੁਹਾਨੂੰ ਬਿਲਕੁਲ ਡਾਇਰੈਕਟ ਆਪਣੀ ਦੱਸਣ ਜੀ ਇਹਨਾਂ ਨੇ ਕੰਮ ਕੀਤਾ ਸਰ ਜਦੋਂ ਹੀ ਪ੍ਰੈਸ਼ਰ ਮਾਉਂਟ ਹੋਇਆ ਔਰ ਸਾਰੇ ਰਸਤੇ ਭੱਜਨ ਦੇ ਬੰਦ ਹੋ ਗਏ ਔਰ ਇੱਕ ਸੀਸੀਟੀਵੀ ਫੁਟੇਜ ਤੋਂ ਜਦੋਂ ਅਸੀਂ ਕਲੋਜ਼ ਆਏ ਤਾਂ ਉਦੋਂ ਉਸ ਬੰਦੇ ਨੇ ਬੱਚੀ ਉੱਥੇ ਛੱਡਤੀ ਕੀ ਇਹ ਬੱਚੀ ਬੰਦਾ ਜੀ ਉੱਥੇ ਉਸੇ ਮਹੱਲੇ ਦਾ ਰਹਿਣ ਵਾਲਾ ਜੀ ਸਰ ਉੱਥ ਮੈਂ ਸਰ ਨੂੰ ਦੱਸ ਰਿਹਾ ਜੀ ਜਿਵੇਂ ਹੁਣ ਮੈਡੀਕਲ ਕਰਾਵਾਂਗੇ ਫਿਰ ਬਾਕੀ ਜਿਹੜੀ ਚੀਜ਼ਾਂ ਆਣਗੀਆਂ ਦੇਖੋ ਛੋਟੀ ਬੱਚੀ ਐ ਅਸੀਂ ਉਹਦਾ ਨਾਮ ਨਹੀਂ ਡਿclare ਕਰ ਸਕਦੇ ਅਕੋਰਡਿੰਗ ਟੂ ਜੋ ਜੁਵਨਾਈਲ ਐਕਟ ਐ ਅਸੀਂ ਉਹਨੂੰ ਵੀ ਫਾਲੋ ਕਰਨਾ ਐ ਇਸੇ ਤਰ੍ਹਾਂ ਜਿੰਨੀ ਵੀ ਪੁੱਛਗਿੱਛ ਹੋएगी ਉਹਦੀ ਪੇਰੈਂਟਸ ਔਰ ਲੇਡੀ ਪੁਲਿਸ ਆਫੀਸਰ ਦੇ ਥਰੂ ਹੋਏਗੀ ਔਰ ਇਨ ਫਰਦਰ ਜਦੋਂ ਮੈਡੀਕਲ ਜਿੰਨੀ ਦੇਰ ਨਹੀਂ ਹੁੰਦਾ ਉਨੀ ਦੇਰ ਬੱਚੀ ਜੋ ਸਟੇਟਮੈਂਟ ਨਹੀਂ ਦਿੰਦੀ ਆਲੇ ਉਦੋਂ ਦੀ ਮੁਸ਼ਕਲ ਦੀ ਰਹੀ ਕਿ ਬੱਚੀ ਪੜੀ ਗਈ ਜਾਂ ਲੱਭ ਗਈ ਇਹ ਬੱਚੀ ਸਰ ਮੈਂ ਇਹ ਚ ਕਹਾਂਗਾ ਜੀ ਇਹ ਟੀਮ ਇਵੈਂਟ ਆ ਸਾਰਾ ਸਾਰੇ ਜੀ ਇੱਕ ਇਹ ਗੱਲ ਆ ਵੀ ਜਿਹੜੇ ਮਾਵਾ ਪੈ ਉਹ ਵੀ ਕਈ ਵਾਰ ਬਹੁਤ ਅਵੇਸਰਨ ਕਰ ਜਾਂਦੇ ਨੇ ਉਹਦੇ ਬਾਰੇ ਵਿੱਚ ਕਹੋਗੇ ਸਰ ਮੈਂ ਨਾ ਦੇਖੋ ਆ ਵੀਅਰ ਡਵੈਲਪਿੰਗ ਕੰਟਰੀ ਹਾਲੇ ਹਰ ਬੰਦਾ ਇੱਥੇ ਵੇਰ ਨਹੀਂ ਹੈਗਾ ਆਪਾਂ ਕਈ ਵਾਰੀ ਦੇਖਦੇ ਆ ਕਿ ਆਪਾਂ ਕਈ ਦੀ ਸਲਮ ਏਰੀਆਸ ਜਿਹਾ ਥੋੜੇ ਜੇ ਫਾਈਨੈਂਸ਼ਲੀ ਬੈਕਵਰਡ ਏਰੀਆਸ ਤੇ ਜਾਂਦੇ ਆ ਤਾਂ ਬੱਚੇ ਆਪਾਂ ਦੇਖਦੇ ਆ ਆਮ ਵੀ ਸੜਕਾਂ ਤੇ ਘੇਟਦੇ ਨੇ ਸਕੂਲਸ ਵੀ اٹੈਂਡ ਨਹੀਂ ਕਰਦੇ ਛੁੱਟੀਆਂ ਵੀ ਨਹੀਂ ਤਾਂ ਕਈ ਚੀਜ਼ਾਂ ਨੇ ਇਸੇ ਕਰਕੇ ਮੈਂ ਅਪੀਲ ਕੀਤੀ ਵੀ ਸਾਰੇ ਆਪਣੇ ਬੱਚਾ ਤੇ ਇੱਕ ਸਟ੍ਰਿਕਟ ਵਿਜ਼ੂਅਲ ਵੀ ਰੱਖਣ ਕੋਈ ਹਲਕਾ ਜਿਹਾ ਵੀ ਤੁਹਾਨੂੰ ਕੋਈ ਬੱਚਾ ਬੱਚੀ ਮਿਸਿੰਗ ਲੱਗਦਾ ਜਾਂ ਹੋਰ ਹੈ ਉਹਨੂੰ ਨਾਲ ਦੀ ਨਾਲ ਇਨਫੋਰਮ ਕੀਤਾ ਜਾਵੇ ਔਰ ਸਾਡੀ ਰਿਸਪਾਂਸਿਬਿਲਟੀ ਬਣਦੀ ਹੈ ਵੀ ਅਸੀਂ ਮੌਕੇ ਤੇ ਫਟਾਫਟ ਪਹੁੰਚੀਏ ਔਰ ਉਸ ਚੀਜ਼ ਨੂੰ ਵੈਰੀਫਾਈ ਕਰੀਏ ਕਿ ਬੱਚਾ ਕਿਸੇ ਨਾਲ ਖੇਡ ਰਿਹਾ ਯਾਰਾਂ ਦੋਸਤਾਂ ਨਾਲ ਕਿ ਬੱਚੇ ਨਾਲ ਕੋਈ ਹੱਤਿਆ ਨਹੀਂ ਹੋਈ ਇਹ ਪਹਿਲਾਂ ਕਿਸੇ ਦਾ ਰਿਕਾਰਡ ਦੇ ਕੋਲੇ ਖੇਡਦੀ ਬੱਚੀ ਨਾਲ ਮੰਦਰ ਕੋਲੇ ਖੇਡਦੀ ਬੱਚੀ ਨੂੰ ਬੰਦੇ ਨੇ ਰਿਪੋਰਟ ਵਗੈਰਾ ਚੈੱਕ ਸਰ ਅਸੀਂ ਰਾਉਂਡ ਅਪ ਕਰ ਲਿਆ ਰਾਉਂਡ ਅਪ ਕਰਕੇ ਪ੍ਰੀਮੀਅਰਲੀ ਐਫ ਆਈ ਆਰ ਪਹਿਲੀ ਸਟੇਟਮੈਂਟ ਤੇ ਹੋ ਗਈ ਹੈ ਹੁਣ ਮੈਡੀਕਲ ਤੋਂ ਬਾਅਦ ਬਾਕੀ ਚੀਜ਼ ਦੇਖੀ ਜਾਏਗੀ ਔਰ ਇਹਦਾ ਪ੍ਰੀਵੀਅਸ ਰਕੜ ਕੀ ਹੈ ਉਹ ਸਾਰਾ ਕੇਸ ਫਾਈਲ ਤੁਸੀਂ ਲੈ ਕੇ ਆ ਸਰ ਦੋਸੀ ਨਹੀਂ ਫੈਮਲੀ ਵੀ ਨਾ ਰੈਂਦੀ ਸੀ ਤੇ ਦੋਸੀ ਸਰ ਇਹ ਡਿਵੋਰਸ ਹੈ ਜੀ ਇਹ ਆਪਦੇ ਭਰਾ ਦੇ ਕੋਲੇ ਰਹਿੰਦਾ ਸੀ ਆਪਣੇ ਪ੍ਰਵੀਨ ਸਾਹਿਬ ਨੇ ਡਿਵੋਰਸ ਹੋ ਜੇ ਆਪਣੇ ਭਰਾ ਦੇ ਕੋਲੇ ਰਹਿੰਦਾ ਜਿਹਨੇ 5-6 ਦਿਨ ਪਹਿਲਾਂ ਇਹਨੂੰ ਆਪਦੇ ਉਥੋਂ ਘਰ ਤੋਂ ਵੀ ਕੱਢਤਾ ਸੀ ਤੇ ਹੁਣੇ ਮੰਦਰ ਦੇ ਵਿਸਿਬਿਲਿਟੀ ਦੇ ਵਿੱਚ ਹੀ ਰਹ ਰਿਹਾ ਸੀ ਸਰ ਇਹ ਕੁੜੀ 7 ਵਜੇ ਚੱਕੀ ਗਈ ਸੀ ਤੇ 10 ਵਜੇ ਮੈਨੂੰ ਪਤਾ ਲੱਗਿਆ ਸੀ ਤੇ ਇਹਨਾਂ ਜਦੋਂ ਸੀਸੀਟੀਵੀ ਢੰਗਾਂ ਨਾਲ ਦੀ ਕੋਸ਼ਿਸ਼ ਕਰੰ ਪਰ ਮੰਦਰ ਵਾਲਿਆਂ ਨੇ ਹੱਤ ਘੜੇ ਕਰਦੇ ਸੀ ਕਿ ਅਸੀਂ ਮੰਦਰ ਦੇ ਕੋਲ ਨਾ ਸੀਸੀਟੀਵੀ ਨਹੀਂ ਦਿੰਦਦੇ ਨਹੀਂ ਇਸ ਨੂੰ ਕੀ ਕਹਿਣਾ ਚਾਹੁੰਗੇ ਸਰ ਇਹ ਨਾ ਹਰ ਬੰਦੇ ਦੀ ਮੈਂਟੂ ਮੈਨ ਅਪਰੋਚ ਹੈ ਆਪਦਾ ਦਿਮਾਗ ਔਰ ਆਪਣਾ IQ ਲੈਵਲ ਹੈ ਠੀਕ ਸਰ ਇੱਕ ਧਾਰਮਿਕ ਸੰਸਥਾ ਮੈਂ ਕੋਈ ਕੰਟਰੋਵਰਸ਼ਲ ਸਟੇਟਮੈਂਟ ਜਾਈਂ ਸਰ ਮੈਂ ਦੇਣਾ ਚਾਹਣਾ ਬਟ ਸਾਨੂੰ ਇਹ ਜਾਣਦਾ ਹੈ ਕਿ ਜੇ ਇੱਕ ਬੰਦਾ ਡਿਨਾਈ ਕਰੇ ਤੇ ਇਹਦਾ ਮਤਲਬ ਨਹੀਂ ਕਿ ਸਾਰਾ ਸਮਾਜ ਡਿਨਾਈ ਕਰ ਦੇਗਾ। ਉਹਨਾਂ ਨੇ ਜੋ ਆਪਣਾ ਰੋਲ ਅਦਾ ਕੀਤਾ ਉਹਦਾ ਲੋਕਲਾਈਟਸ ਨੂੰ ਜਿਹੜੇ ਨੇੜੇ ਰਹਿੰਦੇ ਨੇ ਬਾਕੀ ਸਾਰਿਆਂ ਨੂੰ ਪਤਾ ਹੈ ਅਸੀਂ ਜੋ ਰੋਲ ਅਦਾ ਕੀਤਾ ਸਾਨੂੰ ਸਾਡੇ ਦਾ ਪਤਾ ਹੈ। ਠੀਕ ਹੈ ਜੀ ਸਰ ਇਹ ਛੋਟੇ ਸਾਰੇ ਜਿਹੜੇ ਬੰਦੇ ਜੀ ਆਪਣਾ ਹੈਲਪ ਕਰਨਾ ਚਾਹੁੰਦੇ ਆ ਜੀ ਪਰ ਉਹ ਪੁਲਿਸ ਤੋਂ ਥੋੜਾ ਡਰਦੇ ਆ ਵੀ ਅਸੀਂ ਹੈਲਪ ਤਾਂ ਦੇ ਤਾਂ ਸਾਡੇ ਦੇ ਕੋ ਪਰਚਾ ਨਾ ਪੈ ਜਾਏ। ਸਰ ਮੇਰੀ ਇੱਕ ਰਿਕਵੈਸਟ ਹੈ ਯੋਧ ਨਸ਼ਾ ਬਰੋਧ ਵੀ 112 ਤੇ ਵੀ ਕੋਈ ਵੀ ਕੰਪਲੇਨੈਂਟ ਜੇ ਆਪਣਾ ਨਾਮ ਵੀ ਨਹੀਂ ਦੱਸਣਾ ਚਾਹਦਾ ਤਾਂ ਵੀ ਉਹਦੀ ਕੰਪਲੇਟ ਰਿਕਾਰਡ ਕੀਤੀ ਜਾਂਦੀ ਹੈ ਔਰ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਕੋਈ ਵੀ ਚੀਜ਼ ਜਿਹੜੀ ਇੱਕ ਵਾਰੀ ਰਿਪੋਰਟਿੰਗ ਤੇ ਚੜ ਗਈ ਤਾਂ ਉਹਦਾ ਐਸ ਜਾਂ ਨੋ ਨੂੰ ਬਲੈਕ ਐਂਡ ਵਾਈਟ ਕੀਤਾ ਹੀ ਜਾਊਗਾ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز